ਰਹਿਣਾ ਨਹੀਂ, ਮੇਰਾ ਪੁੱਤ ਹੀ ਮਾਰਤਾ, ਘਰੇ ਤਾਂ ਮੇਰਾ ਕੁਝ ਵੀ ਨਹੀਂ ਰਹਿ ਗਿਆ। ਏ ਨੂੰ ਧਮਕੀਆਂ ਦਿੰਦੇ ਆ ਮੇਰੇ ਨੂੰ ਮਾਰ ਨਾ ਦੇਣ, ਮੈਨੂੰ ਕੀ ਪਤਾ ਸੀ ਵੀ ਖੱਤ ਪੈ ਜਾਣਗੇ, ਫੇਰ ਮਾਰਤਾ। ਏ ਵੀਰੇ, ਵੀਰੇ, ਮੇਰੇ ਸਾਹਮਣੇ ਲਿਆ ਦਿਓ, ਰਹਿਣਾ ਨਹੀਂ, ਮੇਰਾ ਪੁੱਤ ਹੀ ਮਾਰਤਾ, ਘਰੇ ਤਾਂ ਮੇਰਾ ਕੁਝ ਵੀ ਨਹੀਂ ਰਹਿ ਗਿਆ। ਏ ਇਨਸਾਫ਼ ਮਿਲ ਜੇ ਮੈਨੂੰ, ਮੇਰੇ ਸਾਹਮਣੇ ਕਰਕੇ ਮਾਰੇ ਜਾਣ ਉਹ, ਪੁਲਿਸ ਉਹਨਾਂ ਨੂੰ ਛੱਡ ਦੂਗੀ, ਉਹ ਤਾਂ ਘਰੇ ਆ ਜਾਣਗੇ, ਮੇਰਾ ਪੁੱਤ ਕਿੱਥੋਂ ਆਊਗਾ? ਮੇਰੇ ਤਾਂ ਹੱਥ ਬੰਨੇ ਤੁਹਾਡੇ ਮੂਹਰੇ, ਏ ਮੇਰੇ ਸਾਹਮਣੇ ਲਿਆ ਕੇ ਗੋਲੀ ਮਾਰ ਦਿਓ, ਹੋਰ ਪੁੱਤ ਬਚ ਜਾਣਗੇ, ਮੇਰਾ ਤਾਂ ਮਾਰਤਾ ਉਹਨਾਂ ਨੇ। ਏ
ਤੇ ਸਰਕਾਰਾਂ ਤਾਂ ਬੜੀਆਂ ਕਹਿੰਦੇ ਸਖਤੀ ਕਰਤੀ, ਤੁਹਾਨੂੰ ਲੱਗਦਾ ਸਖਤੀ ਕੀਤੀ ਕਿਤੇ?
ਐ ਵੀਰੇ, ਕੋਈ ਸਖਤੀ ਨਹੀਂ ਹੋਈ, ਸਾਡੇ ਤਾਂ ਆਗਾਂ ਗਲੀ ਗਵਾਂਢ ਚ ਵਿਕੀ ਜਾਂਦਾ। ਏ ਜਿਹਨੂੰ ਅਸੀਂ ਆਣੇ ਆ ਉਹੀ ਸਾਨੂੰ ਕੁ- ਕੁੱਟਣ ਮਾਰਨ ਪੈ ਜਾਂਦਾ। ਏ ਮੈਂ ਤਾਂ ਪਹਿਲਾਂ ਪੁਲਿਸ ਨੂੰ ਕਹਿ ਕੇ ਵੀ ਆਈ ਸੀ, ਦੋ ਮਹੀਨੇ ਹੋ ਗਏ ਧਮਕੀਆਂ ਦਿੰਦੇ ਸੀ ਸਾਡੇ ਮੁੰਡੇ ਨੂੰ ਵੀ ਸਾਨੂੰ ਪੈਸੇ ਦੇ ਦੇ, ਅਸੀਂ ਤੈਨੂੰ।
ਇਕਲੌਤੇ ਪੁੱਤ ਨੂੰ ਔਖੇ ਹੋ ਕੇ ਪਾਲਿਆ ਪੋਸਿਆ ਤੇ ਹੁਣ ਜਦੋਂ ਉਸਦੇ ਵਿਆਹ ਦੇ ਲਈ ਕੁੜੀ ਲੱਭੀ ਜਾ ਰਹੀ ਸੀ ਤਾਂ ਉਸ ਤੋਂ ਪਹਿਲਾਂ ਹੀ ਉਸ ਦੀ ਜਾਨ ਲੈ ਲਈ ਗਈ। ਦੁਖਦ ਘਟਨਾ ਵਾਪਰਨ ਤੋਂ ਬਾਅਦ ਮਾਂ ਦਾ ਰੋ ਰੋ ਬੁਰਾ ਹਾਲ ਹੈ, ਜੋ ਕਿ ਕਹਿੰਦੀ ਹੈ ਕਿ ਮੈਂ ਆਪਣੇ ਘਰ ਨਹੀਂ ਜਾਣਾ। ਉੱਥੇ ਇੱਕ ਪੁੱਤ ਹੀ ਸੀ ਉਸ ਦੀ ਸਾਰੀ ਦੁਨੀਆ, ਜਿਸ ਨੂੰ ਕਿ ਉਜਾੜ ਦਿੱਤਾ ਗਿਆ। ਇਕਲੌਤੇ ਪੁੱਤ ਦੇ ਜਾਣ ਮਗਰੋਂ ਮਾਂ ਦਾ ਘਰ ਜਾਣ ਨੂੰ ਜੀ ਨਹੀਂ ਕਰ ਰਿਹਾ। ਉਸ ਦਾ ਕਹਿਣਾ ਸੀ ਕਿ ਮੇਰਾ ਤਾਂ ਘਰ ਹੀ ਖਾਲੀ ਹੋ ਗਿਆ। ਇੱਧਰ ਮੁੰਡੇ ਦੇ ਲਈ ਕੁੜੀ ਲੱਭੀ ਜਾ ਰਹੀ ਸੀ ਤਾਂ ਕਿ ਮਾਂ ਉਸ ਦਾ ਵਿਆਹ ਕਰ ਸਕੇ, ਪਰ ਨਹੀਂ ਪਤਾ ਸੀ ਕਿ ਇਸ ਦੇ ਵਿਚਾਲੇ ਹੀ ਗੁਆਂਢੀਆਂ ਦੇ ਮੁੰਡੇ ਦੇ ਵੱਲੋਂ ਹੀ ਐਸੀ ਕਰਤੂਤ ਕਰ ਦਿੱਤੀ ਜਾਣੀ ਹੈ ਕਿ ਉਹਨਾਂ ਦਾ ਅੱਜ ਪਰਿਵਾਰ ਉਜੜ ਗਿਆ। ਗਿੱਦੜਬਾਹਾ ਦੇ ਪਿੰਡ ਗੁਰੂਸਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਜਵਾਨ ਪੁੱਤ ਸਤਵਿੰਦਰ ਸਿੰਘ ਉਮਰ ਉੱਨੀ ਸਾਲ ਪੁੱਤਰ ਵਕੀਲ ਸਿੰਘ ਦੀ ਜਾਨ ਗਈ ਹੈ। ਮ੍ਰਿਤਕ ਪਰਿਵਾਰ ਦਾ ਇਕਲੌਤਾ ਵਾਰਸ ਸੀ ਅਤੇ ਮਾਂ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸਰੇਆਮ ਉਹਨਾਂ ਦੇ ਪਿੰਡ ਦੇ ਵਿੱਚ ਗਲਤ ਕੰਮ ਹੁੰਦਾ ਹੈ। ਹਾਲਾਂਕਿ ਇਹ ਪਰਿਵਾਰ ਬਹੁਤ ਹੀ ਸਾਧਾਰਨ ਅਤੇ ਖੇਤੀਬਾੜੀ ਦਾ ਕੰਮ ਕਰਦਾ ਹੈ ਤੇ ਬੀਤੇ ਦਿਨੀ ਗੁਆਂਢੀਆਂ ਦਾ ਮੁੰਡਾ ਆ ਕੇ ਉਹਨਾਂ ਦੇ ਪੁੱਤ ਨੂੰ ਲੈ ਕੇ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ।
ਹਾਏ ਹਾਏ, ਮੇਰਾ ਪੁੱਤ ਮੈਥੋਂ ਪਾਸੇ ਨਹੀਂ ਸੀ ਜਾਂਦਾ, ਮੇਰੇ ਕੋਲੇ ਬੈਠ ਨਾ ਮਾਂ ਸਬਜ਼ੀ ਚੀਰੇਂਗੀ ਤਾਂ ਮੇਰੇ ਕੋਲੇ ਬਹਿ ਕੇ ਚੀਰ ਲਾ। ਏ ਨੀ ਪੱਟ ਕੇ ਲੈ ਗਈਆਂ। ਏ ਪਤਾ ਨਹੀਂ ਕੀ ਜੂਸ ਦਾ ਬਹਾਨਾ ਬਣਾਇਆ, ਮੈਨੂੰ ਅੱਖੀ ਘੱਟਾ ਪਾਤਾ।
ਕੀ ਹੋਇਆ ਕੀ ਸੀ ਜੀ ਸਾਰਾ ਜੀ?
ਏ ਐ ਵੇ ਭਾਈ, ਉਹਦੇ ਡੈਡੀ ਦਾ ਬਲੱਡ ਘਟਿਆ ਸੀਗਾ, ਉਦੋਂ ਸਾਰੇ ਇਕੱਠੇ ਹੋ ਗਏ।
ਆਦੀਆਂ ਜੂਸ ਲਿਆ, ਹੱਥ ਜਾ ਲਾ ਕੇ ਠਾ ਕੇ ਲੈ ਗਈ ਉਹ ਬੁੜੀ ਜਿਹੜੀ ਦਾ ਮੁੰਡਾ ਸੀ। ਐ ਮਗਰ ਮੁੰਡਾ ਲੰਘ ਗਿਆ। ਮੈਂ ਆਪਦੇ ਐਬਕਾ ਨੂੰ ਆਖਿਆ, ਸਤਵਿੰਦਰ ਦੇ ਡੈਡੀ ਨੂੰ, ਵੀ ਇਹਨਾਂ ਦਾ ਗੱਲੂ ਲੰਘ ਗਿਆ ਮਗਰ, ਸਤਵਿੰਦਰ ਨੂੰ ਨਾ ਚੜਾ ਲਏ ਮੋਟਰਸਾਈਕਲ ਤੇ। ਜਦੋਂ ਨੂੰ ਇਹ ਗਿਆ, ਉਦੋਂ ਨੂੰ ਗੱਲੂ ਇਹਦਾ ਫੋਨ ਫੜੀ ਖੜਾ ਸੀਗਾ, ਮਗਰੇ ਹੀ ਭੱਜ ਗਿਆ ਵਕੀਲ। ਫੋਨ ਫੜੀ ਖੜਾ ਸੀ ਗੱਲੂ। ਇਹਨੇ ਆਖਿਆ ਵੀ ਆਹ ਡੈਡੀ ਆ ਗਿਆ, ਨਾਲ ਤੁਰਦਾ ਸੀ। ਆਦਾ ਨਹੀਂ, ਮੇਰੇ ਮੋਟਰਸਾਈਕਲ ਤੇ ਹੀ ਫੇਰ ਚੜ ਜਾ। ਆਏ ਵਧੀਆ ਆਇਆ। ਮੈਨੂੰ ਤਾਂ ਮੰਮੀ ਰੋਟੀ ਪਕਾ ਲਾ, ਮੈਂ ਰੋਟੀ ਪਕਾਉਣ ਲੱਗੀ, ਪਾਣੀ ਰੱਖਿਆ ਆ ਅੰਦਰ, ਰੋਟੀ ਖਾਂਦਾ। ਪਤਾ ਨਹੀਂ ਇੱਕ ਮਿੰਟ 'ਚ ਹੀ ਬਾਈ ਕੀ ਹੋ ਗਿਆ, ਮੇਰਾ ਤਾਂ ਘਰ ਪੱਟਤਾ। ਮੈਂ ਕਿੱਥੋਂ ਪਾਲੂੰਗੀ ਆਪਦਾ ਪੁੱਤ? ਏ ਨਾ ਮੈਂ ਉਧਰ ਜੋਗੀ ਨਾ ਉਧਰ ਜੋਗੀ, ਸਾਨੂੰ ਤਾਂ ਕਮਲੇ ਕਰਤਾ। ਏ ਅਸੀਂ ਉਹਨਾਂ ਨੂੰ ਐਂ ਕਹਿ ਦਿੰਦੇ ਹੁੰਦੇ ਸਾਂ ਵੀ ਬੰਮ ਵੰਨ ਸਵੰਨੀ ਦੇ ਚਿੱਟੇ ਵਾਲੇ ਲਿਆ ਕੇ ਤੁਸੀਂ ਕੋਠਿਆਂ ਤੇ ਚੜਾ ਦਿੰਦੇ ਆ, ਸਾਡੇ ਤਾਂ ਘਾਤੀ ਪੈ ਗਏ। ਏ, ਮੈਂ ਵਕੀਲ ਨੂੰ ਆਖਿਆ ਵੀ ਮੈਂ ਕਿਹਾ ਆਪਾਂ ਨੂੰ ਪੱਟ ਦੇਣਗੇ ਤਾਂ ਐਂ ਕੀ ਕਰ ਦੇਣਗੇ? ਮੈਂ ਕਿਹਾ ਨਾ ਆਖਿਆ ਕਰ। ਏ ਚੱਤੋ ਪੈਰ ਗਲੀਆਂ 'ਚ ਚਿੱਟਾ ਵੇਚਦਾ ਹੀ ਤੁਰਿਆ ਫਿਰਦਾ ਸੀ। ਏ ਏ ਮੈਂ ਏ ਨਹੀਂ ਜੀ, ਇਹਦੇ ਕੋਲੋਂ ਨਹੀਂ ਮਿਲਿਆ ਗਾ।
ਕੋਈ ਸਮਾਨ ਵੀ ਮਿਲਿਆ ਸੀ ਇਹਦੇ ਕੋਲੇ ਜੀ ਕੁਛ?
ਇਹਦੇ ਕੋਲ ਤਾਂ ਕੱਲੀ ਸਿਰਿੰਜ ਪਈ ਸੀ, ਪਤਾ ਨਹੀਂ ਇਹਨੇ ਕਿੱਥੇ ਲਾਈ ਬਾਂਹ ਤੇ, ਵੀ ਵੱਲ ਨਹੀਂ ਸੀਗਾ ਜਦੋਂ ਲਾਉਣ ਦਾ। ਦੱਸ ਕੇ ਘੱਲਿਆ ਹੋਣਾ ਉਹਨਾਂ ਨੇ ਕਿ ਕੀ, ਉਹਨੂੰ ਪਤਾ ਹੀ ਨਹੀਂ ਸੀਗਾ ਵਿਚਾਰੇ ਨੂੰ। ਐ ਭੋਲੇ ਪੰਛੀ ਪੱਟਿਆ ਗਿਆ ਸੀ। ਪੈਸੇ ਦੇ ਦਿੰਦੇ ਉਹਨਾਂ ਨੂੰ, ਪੈਸਿਆਂ ਦਾ ਲਾਲਚ ਸੀ ਵੱਟਣ ਦਾ।
ਕਿੰਨੇ ਕੁ ਚਿਰ ਤੋਂ ਲਾਉਂਦਾ ਆ ਰਿਹਾ ਜੀ ਕੁਛ?
ਏ ਬਾਈਕ ਬਾਹਰ ਹੀ ਨਹੀਂ ਸੀ ਜਾਂਦਾ, ਘਰੇ ਹੁੰਦਾ ਸੀ। ਏ ਕੱਲਾ ਜੂਸ ਲੈਣ ਗਿਆ ਬਸ, ਮਗਰ ਉਹ ਉੱਪੜ ਪਿਆ, ਬੁੜੀ ਉੱਠ ਖੜੀ ਹੱਥ ਜਿਹਾ ਲਾ ਕੇ ਉਹਨਾਂ ਦੀ। ਆਏ ਮੈਂ ਹਾਏ ਹਾਏ, ਦੋਸ਼ੀਆਂ ਨੂੰ ਮੇਰੇ ਸਾਹਮਣੇ ਕੀਤਾ ਜਾਵੇ, ਮੈਂ ਗੋਲੀ ਮਾਰ ਦੂੰਗੀ ਵੀਰੇ ਆਪ ਹੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਜਿਹੜੇ ਵੇਚਦੇ?
ਮੈਂ ਜੇਲ੍ਹ ਕੱਟ ਲੂੰ, ਮੈਂ ਗੋਲੀ ਮਾਰ ਦੂੰ, ਮੇਰੇ ਸਾਹਮਣੇ ਕਰ ਦਿਓ। ਮੇਰਾ ਤਾਂ ਘਰ ਪੱਟਤਾ ਉਹਨਾਂ ਨੇ। ਜਦੋਂ ਜਦੋਂ ਮੇਰਾ ਪੱਟਤਾ ਵੀਰੇ, ਮੈਂ ਕੀ ਕਰੂੰਗੀ? ਅਸੀਂ ਤਾਂ ਕਮਲੇ ਹੋ ਗਏ ਦੋਵੇਂ ਜਣੇ, ਸਾਡਾ ਤਾਂ ਘਰ ਖਾਲੀ ਹੋ ਗਿਆ। ਮੇਰਾ ਪੁੱਤ ਬਾਲਾ ਸਿਆਣਾ ਸੀ।
ਇਕੱਲਾ ਹੀ ਸੀ ਜੀ?
ਐ ਇਕੱਲਾ ਹੀ ਸੀ ਵੀਰੇ, ਮੇਰੇ ਨਾਲ ਰੋਟੀ ਖਾਂਦਾ। ਐ ਮੰਮੀ ਆਪਾਂ ਇਕੱਠੇ ਰੋਟੀ ਖਾਵਾਂਗੇ, ਇਕੱਠੇ ਚਾਹ ਪੀਵਾਂਗੇ। ਐ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀਰੇ, ਮੈਂ ਹੀ ਲੁੱਟੀ ਪੱਟੀ ਜਾਊਂਗੀ। ਮੈਂ ਮਗਰ ਹੀ ਉੱਠ ਕੇ ਤੁਰ ਪੈਂਦੀ ਜੇ ਮੈਨੂੰ ਇਸ ਕਹਾਣੀ ਦਾ ਪਤਾ ਹੁੰਦਾ। ਆਏ ਵੀਰੇ।
ਬਸ ਜਿਹੜੀ ਘਟਨਾ ਹੋਈ ਹੈ ਪਿੰਡ 'ਚ, ਇੱਕ ਮੁੰਡੇ ਦੀ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ ਔਰ ਕੀ ਹੈ ਕੀ ਸਾਰਾ ਮਾਮਲਾ?
ਇਹ ਬਾਈ ਜੀ ਅਸਲ 'ਚ ਜਿਵੇਂ ਪਰਿਵਾਰ ਨੇ, ਘਰ ਵਾਲਿਆਂ ਨੇ ਦੱਸਿਆ ਵੀ ਇਹ 'ਚ ਕੋਈ ਚਿੱਟਾ ਕਾਰਨ, ਚਿੱਟੇ ਕਾਰਨ ਹੋਈ ਹੈ, ਜਿਵੇਂ ਕੋਈ ਟੀਕਾ ਟੂਕਾ ਲਾ ਲਿਆ, ਉਹਦੇ ਕਰਕੇ ਦੀ ਮੁੰਡੇ ਦੀ ਮੌਤ ਹੋਈ ਹੈ। ਰਾਤ ਕੋਈ ਸੱਤ, ਸਾਢੇ ਕੁ ਸੱਤ ਵਜੇ ਦੀ ਗੱਲ ਦੱਸਦੇ ਆ ਜੀ।
ਜੀ।
ਅਤੇ ਵੈਸੇ ਬਹੁਤ ਮਾੜੀ ਹੈ ਜੀ, ਇਕੱਲਾ ਜਵਾਕ ਸੀ, ਕੋਈ ਹੋਰ ਘਰ 'ਚ ਕੋਈ ਕਮਾਉਣ ਵਾਲਾ ਨਹੀਂ। ਉਹਦੀ ਜਿਵੇਂ ਮਾਤਾ ਹੈ, ਉਹ ਵੀ ਆਂਗਣਵਾੜੀ 'ਚ ਵਿਚਾਰੀ ਲੱਗੀ ਹੈ, ਛੋਟੇ ਜ਼ਿਮੀਂਦਾਰ ਹੈ। ਬਹੁਤ ਔਖਾ ਹੋ ਗਿਆ ਪਰਿਵਾਰ ਵਾਸਤੇ, ਕੋਈ ਹੋਰ ਘਰ ਦੇ ਵਿੱਚ ਜੀਅ ਨਹੀਂ, ਦੋਵੇਂ ਜੀਅ ਹੈ, ਇੱਕੋ ਹੀ ਬੇਟਾ ਸੀ ਜੀ ਉਹਨਾਂ ਦਾ।
ਇੱਕ ਸਰਪੰਚ ਸਾਹਿਬ ਕਹਿ ਰਹੇ ਵੀ ਸਾਡੇ ਤਾਂ ਗਲੀ ਗਲੀ ਨਸ਼ਾ ਵਿਕ ਰਿਹਾ, ਤੁਸੀਂ ਪਿੰਡ ਦੇ ਸਰਪੰਚ ਹੋ, ਕੀ ਲੱਗਦਾ ਤੁਹਾਨੂੰ ਜੀ?
ਜਿਵੇਂ ਫਿਰ ਉਹਨਾਂ ਨੇ ਆਖਿਆ ਹੋਊਗਾ ਜੀ, ਜਿਵੇਂ ਮੁੰਡਾ ਛੋਟਾ ਜਿਹਾ ਕਿਤੋਂ ਤਾਂ ਅਕਸਰ ਲਿਆ ਹੀ ਹੋਣਾ ਉਹਨੇ।
ਪਿੰਡ ਦੇ ਕਿਵੇਂ ਹਾਲਾਤ ਹੈ ਤੁਹਾਨੂੰ ਲੱਗਦੇ?
ਪਿੰਡ ਦੇ ਹਾਲਾਤ ਠੀਕ ਹੈ, ਕੋਈ ਐਂ ਆਪਾਂ ਆਖ ਦਈਏ ਵੀ ਨਸ਼ਾ ਤਾਂ ਖੈਰ ਹੈ ਹੀ ਜੀ, ਪਿੰਡ ਪਿੰਡ ਹੀ ਹੈ, ਇਕੱਲੇ ਗੁਰੂਸਰ 'ਚ ਤਾਂ ਆਪਾਂ ਆਖ ਨਹੀਂ ਸਕਦੇ, ਪਿੰਡ ਪਿੰਡ ਹੀ ਇਹ ਹਾਲ ਹੋਇਆ ਖੜ੍ਹਾ ਜੀ। ਛੋਟੇ ਛੋਟੇ ਜਵਾਕ ਇਸ ਦਲਦਲ 'ਚ ਫਸੀ ਜਾਂਦੇ ਆ।
ਸਰਕਾਰਾਂ ਤਾਂ ਬੜੀਆਂ ਸਖਤਾਈ, ਪੁਲਿਸ ਵੀ ਕਹਿੰਦੀ ਸਖਤ ਪੂਰੇ ਕਰ ਰੱਖੇ ਆ।
ਅਕਸਰ ਜੀ ਕਰੀ ਤਾਂ ਜਾਂਦੀ ਹੈ, ਪੁਲਿਸ ਵੀ ਗੇੜਾ ਮਾਰਦੀ ਹੈ, ਪਰ ਹੋਇਆ ਹੀ ਲੋਕਾਂ ਤੋਂ ਵੱਸ ਤੋਂ ਬਾਹਰ ਹੋਇਆ ਖੜ੍ਹਾ, ਸਰਕਾਰ ਦੇ ਵੱਸ ਤੋਂ ਬਾਹਰ ਹੋਇਆ ਖੜ੍ਹਾ ਜੀ, ਮੈਨੂੰ ਤਾਂ ਐਂ ਲੱਗੀ ਜਾਂਦੀ।
ਤੁਹਾਡੇ ਲਗਭਗ ਕਿੰਨੇ ਕੁ ਮੁੰਡੇ ਬੱਚੇ ਹੋਣੇ ਆ ਕਰਦੇ ਹੋਰ ਨਸ਼ਾ ਜੀ?
ਤੇ ਬੱਚੇ
ਅੱਜ ਕੱਲ੍ਹ ਜੀ ਕਿਹੜਾ ਕੋਈ ਕੋਈ ਦੱਸ ਕੇ ਕਿਸੇ ਨੂੰ ਕਰਦਾ।
ਤੇ ਤੁਸੀਂ ਅਕਸਰ ਸਰਪੰਚ ਹੋ, ਪੰਜ ਸਾਲ ਸਰਪੰਚੀ ਹੋ ਗਏ, ਤੁਹਾਨੂੰ ਪਿੰਡ 'ਚ ਪਤਾ ਲੱਗਦਾ ਹੀ ਹੈਗਾ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੀ, ਪਰ ਐਂ ਕੀ ਕਿਹੜਾ ਪਤਾ ਲੱਗਦਾ ਜੀ ਹੁਣ ਕਿਸੇ ਦੇ ਕੋਈ ਦਿਲ 'ਚ ਵੜ ਕੇ ਵੇਂਹਦਾ। ਅਕਸਰ ਘਰੋਂ ਅਗਲੇ ਨੂੰ ਕਿਸੇ ਤੋਂ ਲਿਆਂਦਾ, ਅੱਜ ਕੱਲ੍ਹ ਅਗਲਾ ਪੈਸੇ ਫੋਨ 'ਚ ਪਵਾ ਦਿੰਦਾ ਅਤੇ ਅਗਲੇ ਘਰੇ ਨਸ਼ਾ ਪਹੁੰਚ ਕਰ ਦਿੰਦੇ ਆ, ਜਿਵੇਂ ਸੁਣਨ ਦੀਆਂ ਗੱਲਾਂ।
ਦੇਖੋ, ਤੁਸੀਂ ਵੀ ਲੰਮੇ ਚਿਰ ਤੋਂ ਸਰਪੰਚੀ ਕਰਦੇ ਹੋ, ਪਿਛਲੀਆਂ ਸਰਕਾਰਾਂ ਤੇ ਹੁਣ ਸਰਕਾਰਾਂ 'ਚ ਕੋਈ ਫਰਕ ਪਿਆ ਜੀ? ਨਸ਼ੇ ਵਧਿਆ ਘਟਿਆ ਕੁਛ?
ਕੋਈ ਪੂਰਾ ਹੀ ਫਰਕ ਨਹੀਂ ਜੀ, ਉਹੀ ਕੁਛ ਪਹਿਲਾਂ ਸੀ ਉਹੀ ਹੁਣ ਹੈ, ਨਾ ਕੋਈ ਅੱਗੇ ਨਾਲੋਂ ਕੋਈ ਆਪਾਂ ਕੋਈ ਕਹਿ ਨਹੀਂ ਸਕਦੇ ਵੀ ਕੁਛ ਅੱਗੇ ਨਾਲੋਂ ਘਟਿਆ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਸਰ।
ਉਹ ਜੀ, ਕੀ ਮਾਮਲਾ ਕੀ ਹੈ ਜਿਹੜਾ ਇਹ ਤੁਹਾਡੇ?
ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀਗੀ ਜੀ, ਸਤਵਿੰਦਰ ਸਿੰਘ ਪੁੱਤਰ ਵਕੀਲ ਸਿੰਘ ਦੀ ਵੀ ਡੈਥ ਹੋ ਗਈ ਹੈ ਸ਼ੱਕੀ ਹਾਲਾਤਾਂ 'ਚ। ਉਹਦੀ ਜਾਂਚ ਕਰ ਰਹੇ ਹਾਂ ਸਰ ਅਸੀਂ ਜੀ, ਪੜਤਾਲ ਕਰ ਰਹੇ ਹਾਂ ਉਹਦੀ।
ਤੇ ਪਰਿਵਾਰ ਨੇ ਕੋਈ ਸ਼ਿਕਾਇਤ ਵਗੈਰਾ ਦਿੱਤੀ ਹੋਈ?
ਹਾਂਜੀ ਹਾਂਜੀ, ਉਹ ਮੁਕੱਦਮਾ ਦਰਜ ਕੀਤਾ ਜੀ। ਵੈਸੇ ਉਹ ਜੋ ਉਹਦਾ 'ਚ ਹੋਊਗਾ, ਬਾਅਦ ਦੇ ਵਿੱਚ ਅਫਸਰਾਂ ਦੇ ਹੁਕਮ ਮੁਤਾਬਕ ਤੁਹਾਨੂੰ ਪਤਾ ਲੱਗ ਜਾਊਗਾ।
ਤੇ ਕਿਸੇ ਤੇ ਆਰੋਪ ਵਗੈਰਾ ਵੀ ਲਾਇਆ ਪਰਿਵਾਰ ਨੇ?
ਹਾਂਜੀ, ਉਹਨਾਂ ਨੇ ਗੁਆਂਢੀ ਸੀਗਾ ਜੀ ਉਹਨਾਂ ਦਾ, ਦਵਿੰਦਰ ਸਿੰਘ ਜੀ।
ਕੀ ਆਰੋਪ ਕੀ ਲਗਾਇਆ ਜੀ ਉਹਨਾਂ ਨੇ?
ਉਹ ਕਹਿੰਦੇ ਵੀ ਉਹਦੇ ਨਾਲ ਰਹਿੰਦਾ ਸੀ ਮੁੰਡਾ ਨੂੰ, ਉਹ ਲੈ ਕੇ ਗਿਆ ਸੀ ਸਾਡੇ ਨੂੰ ਜੀ।
ਤੇ ਵਜ੍ਹਾ ਕੀ ਸੀ, ਕੋਈ ਪਤਾ ਲੱਗਿਆ ਜੀ?
ਵਜ੍ਹਾ ਤਾਂ ਉਹਨਾਂ ਦੇ ਬਿਆਨ ਮੁਤਾਬਕ ਹੀ ਹੈ ਜੀ। ਉਹ ਕਹਿੰਦੇ ਵੀ ਇਹ ਸਾਡੇ ਮੁੰਡੇ ਨੇ ਨਾ ਕੋਈ ਟੀਕਾ ਟੂਕਾ ਲਾਤਾ ਜੀ ਦਵਾਈ ਤੇ ਪਤਾ ਨਹੀਂ। ਠੀਕ।
ਇਸ ਸੰਬੰਧੀ ਉਹਨਾਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ। ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਜਿਹੜੇ ਵੀ ਬਿਆਨ ਪਰਿਵਾਰਕ ਮੈਂਬਰਾਂ ਨੇ ਦਰਜ ਕਰਵਾਏ ਨੇ, ਉਹਨਾਂ ਦੇ ਆਧਾਰ ਤੇ ਵੀ ਅਗਲੀ ਜਾਂਚ ਪੜਤਾਲ ਜਾਰੀ ਹੈ।